ਓਏ ਓਏ ਉਹਨੂੰ ਮੰਨ ਗਏ ਓਏ, ਓਏ ਉਹਨੂੰ ਬਾਂਦਰੂ ਨੂੰ ਮੰਨ ਗਏ ਯਾਰ, ਸ਼ੀਲੂ ਨੂੰ ਓਏ ਭੈਣ ਦਾ ਯਾਰ।
ਆਪਾਂ ਮਾਰਚ 'ਚ ਲੱਗ ਜਾਂਗੇ ਖੇਡਣ ਜੇ।
ਕਹਿੰਦਾ ਬਾਈ ਤੂੰ ਬੈਠ, ਮੈਂ ਜੀਤ ਕੇ ਆਇਆ। ਮੈਨੂੰ ਫੜਦਾ
ਉਹ ਨਹੀਂ ਫੜਦਾ ਉਹ ਜਦੋਂ ਆਪਣੇ ਮੂਡ ਤੇ
ਛੰਨਾ ਵਾਲਿਆ। ਠੀਕ ਆਇਆ ਕਿੱਥੇ
ਹਾਂਜੀ, ਕੀ ਹਾਲ ਅੰਮ੍ਰਿਤ ਬਾਈ?
ਪੱਟ ਮਾਰਦਾ ਹੁੰਦਾ ਜਦੋਂ ਮੈਂ
ਆਉਣਾ ਨਹੀਂ ਆ ਰੇੜੀ ਤੇ।
ਖੇਡਦੇ ਆ ਕੇ ਥੋੜੇ ਦਿਨਾਂ ਨੂੰ।
ਠੀਕ ਆ ਠੀਕ ਆ, ਆ ਜਾਓ ਯਾਰ, ਆ ਜਾਓ।
ਤੇ ਆਪ ਲਾ
ਕਬੱਡੀ ਪਿੱਛੇ ਪਈ ਜਾਂਦੀ ਪੰਜਾਬ ਦੀ, ਕਬੱਡੀ ਪੰਜਾਬ ਦੀ ਪਿੱਛੇ ਪਈ ਜਾਂਦੀ।
ਤਾਂ ਬਾਈ
ਆ ਜਾਓ, ਆ ਜਾਓ।
ਬਸ ਖਰਾਬ ਕਰਾਓ।
ਰੇਡਰ ਨਹੀਂ ਲੱਭਣ ਦਾ।
ਨਹੀਂ ਨਹੀਂ, ਖੇਡਣ ਸਾਮੀ ਦਾ ਖੜੇ ਹੋ ਤੁਸੀਂ ਹੁਣ।
ਆ ਚੱਲਦਾ ਕੀ ਅੱਡੇ ਦੇ ਵਿੱਚ ਚੱਲਣ ਡਿਆ, ਗੂੰ ਗੂੰ ਦੀ ਆਵਾਜ਼ ਆਉਂਦੀ ਪਈ।
ਪੱਕਾ ਚੱਲਣ ਡਿਆ।
ਅੱਛਾ ਅੱਛਾ, ਉਹਦੇ ਬਾਅਦ ਤੂੰ ਉੱਥੇ ਚਲ ਗਿਆ, ਅਮਰੀਕਾ ਚਲ ਗਿਆ।
ਬਸ ਠੀਕ ਹੈ ਬਾਈ, ਕੀ ਹੋ ਗਿਆ ਜੀ ਬਾਈ?
ਮੈਂ ਤਾਂ ਗਿਆ, ਮੈਂ
ਠੀਕ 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 ਹੈ, ਚੱਲ ਵਧੀਆ ਵਧੀਆ, ਘੁੰਮਣਾ।
ਛੋਟਾ ਭਰਾ ਵਾ।
ਠੀਕ ਹੈ, ਨਹੀਂ ਨਹੀਂ, ਚਾਹੀਦਾ ਚਾਹੀਦਾ।
ਹੋਰ ਬ్రో ਅੰਬੇ ਸੈੱਟ ਆ?
ਛੰਨਾ ਵਾਲਿਆ ਤੂੰ ਸੁਣਾ ਗੱਲਬਾਤ। ਹਾਂ ਵਧੀਆ ਯਾਰ।
ਮੈਂ
ਇਹ ਉਦੋਂ ਥੋੜਾ ਯਾਰ ਮੇਰਾ ਨਾ ਕੀ ਹੋਇਆ, ਠੰਡ ਬਾਹਲੀ ਸੀ ਯਾਰ, ਟੈਂਪਰੇਚਰ
ਚੰਨਾ ਚੰਨਾ ਨੇ ਗੱਲਾਂ
ਸਾਨੂੰ ਪਤਾ,
ਜਿਹਾ ਡਾਊਨ ਹੋ ਗਿਆ ਭਰਾ, ਮੈਂ ਠੀਕ ਨਹੀਂ ਯਾਰ, ਉਦੋਂ ਦਾ ਚੱਕਰ ਇਹ ਬਣ ਗਿਆ।
ਸਾਨੂੰ ਪਤਾ।
ਹਾਂ, ਨਾਲ ਹੀ ਬੁਖਾਰ ਹੋ ਗਿਆ।
ਠੰਡ ਵਾਲੀ ਹੁੰਦੀ ਹੈ ਯਾਰ, ਕੱਬ ਨਹੀਂ ਥੱਲੇ ਲੱਗਦੇ ਨਾ ਸਾਰਾ, ਐਂ ਲੱਗਦਾ ਬਰਫ਼ 'ਚ ਲੱਗਿਆ ਹੁੰਦਾ।
ਹਾਂ ਬੁਖਾਰ ਹੋ ਗਿਆ ਨਾਲ ਹੀ, ਤੇ ਨਾਲ ਹੀ ਟੈਂਪਰੇਚਰ ਡਾਊਨ ਹੋ ਗਿਆ। ਭਰਾ ਮੈਂ ਕਿਹਾ ਮੈਂ ਨਹੀਂ ਖੇਡਦਾ, ਮੈਂ ਕਿਹਾ ਤੁਸੀਂ ਮੇਰੇ ਤੋਂ ਪੈਸੇ ਲੈ ਲਓ, ਮੈਂ ਨਹੀਂ ਖੇਡਦਾ।
ਪਤਾ ਹੋ ਹਾਂ ਮੈਂ
ਮੈਂ ਚੱਲਾ ਮਾਰੀ ਸੈਲਫ, ਮੈਂ ਲੈ ਕੇ ਦਵਾਈ ਦੂਈ ਮੈਂ ਚੱਲਾ। ਬਾਹਲੀ ਠੰਡ ਯਾਰ, 8 ਟੈਂਪਰੇਚਰ ਹੀ, ਬਾਹਲੀ ਠੰਡ ਪੈਂਦੀ ਇੱਕ ਹਿਸਾਬ ਦੀ।
ਨਹੀਂ, ਠੰਡ ਬੜੀ ਹੁੰਦੀ ਹੈ ਯਾਰ ਬਾਈ ਹੁਣ।
19 ਸਾਲਾਂ ਦਾ ਰਿਕਾਰਡ ਟੁੱਟ ਗਿਆ ਐਰਕੀ ਠੰਡ ਵਾਲਾ।
ਕਿੰਨੇ ਦਾ?
19 ਸਾਲਾਂ ਦਾ ਰਿਕਾਰਡ, 19 ਸਾਲਾਂ ਦਾ ਰਿਕਾਰਡ,
ਕਿੰਨੇ ਟੁੱਟ ਗਿਆ?
ਅੰਬੇ ਨੂੰ ਸਾਰਾ ਪਤਾ।
ਅੰਬਾ ਬੋਲ।
ਕਿਉਂ ਸਾਰਾ
19 ਸਾਲਾਂ ਦਾ ਕਿਧਰ ਰਿਕਾਰਡ ਟੁੱਟ ਗਿਆ ਐਰਕੀ ਠੰਡ ਨਾਲ।
ਅਸਲ ਬਾਈ ਫਰਵਰੀ ਮਾਰਚ ਮੈਚ ਖੇਡਣ ਵਾਲੇ
ਹਾਂ
ਹਾਂ ਹਾਂ ਛੰਨਾ ਹਾਂ।
ਹੁੰਦੇ ਆ, ਬੜੀ ਵਧੀਆ ਮੌਸਮ ਹੁੰਦਾ।
ਸਾਡੇ ਤੇ ਜੂਨ ਜਨਵਰੀ ਫਰਵਰੀ ਵਾਲੇ ਵੀ ਹੁੰਦੇ ਸਾਡੇ ਮੈਚ।
ਉਹਦੇ ਖੇਡਣਾ ਹੈ ਕਹਿੰਦਾ ਚੰਨਾ ਕਹਿੰਦਾ।
ਸਾਡੇ ਮਈ ਜੂਨ ਵਾਲੇ ਹੁੰਦੇ ਆ ਮਾਝੇ ਵਾਲੇ।
ਪਸੀਨਾ ਆਉਣ ਲੱਗ ਜਾਂਦਾ, ਫੇਰ ਖੇਡਿਆ ਕਰਾਂਗੇ।
ਲਾਲਾ ਵੈਸਲਿੰਗ।
ਭਾਵੇਂ ਰੱਬ।
ਪੂਰੀ ਬ్రో ਦੱਸ ਸਾਰਿਆਂ ਨੂੰ ਕਦੋਂ ਆਏਗਾ, ਪੁੱਛਦੇ ਆ ਬਾਈ ਸਾਰੇ, ਕਹਿੰਦੇ ਕਦੋਂ ਆਏਗਾ।
ਉਹ ਪਰ ਯਾਰ ਮੰਨ ਗਏ ਓਏ ਯਾਰ, ਓਏ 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 ਉਹਨੂੰ ਮੰਨ ਗਏ ਓਏ, ਓਏ ਉਹਨੂੰ ਬਾਂਦਰੂ ਨੂੰ ਮੰਨ ਗਏ ਯਾਰ, ਸ਼ੀਲੂ ਨੂੰ ਓਏ ਭੈਣ ਦਾ ਯਾਰ।
ਬਾਈ ਆਪਾਂ ਮਾਰਚ 'ਚ ਲੱਗ ਜਾਂਗੇ ਖੇਡਣ ਜੇ।
ਕਹਿੰਦਾ ਬਾਈ ਤੂੰ ਬੈਠ, ਮੈਂ ਜੀਤ ਕੇ ਆਇਆ। ਮੈਂ ਕਿਹਾ ਜਾ ਮਾਲਾ। ਨਹੀਂ ਨਹੀਂ, ਮਿਹਨਤ ਹੀ ਬਾਹਲੀ ਕਰਦਾ ਕਮਲਾ ਯਾਰ।
ਤਗੜਾ ਯਾਰ ਉਹਦਾ ਨਜਾਇਜ਼ ਜੱਟ ਬਾਈ ਦਾ।
ਮੈਂ ਕਰਨ ਦਿਆ ਪਿਆ ਭੈਣ, ਮੈਂ ਤੇਰੇ ਦੋਹਰੇ ਮਾਰਦੇ ਆ, ਭਰਾਵਾ ਦੋਹਰੇ ਹੀ ਬਾਹਲੇ ਮਾਰ ਜਾਂਦਾ। ਮੈਂ ਕਿਹਾ ਤੇਰੇ ਕੋਲ ਰਹਿਣ ਦੇ ਪਰਾਂ, ਮਿਹਨਤ ਤਗੜਾ।
ਨਹੀਂ, ਜਾਫੀ ਤਾਂ ਯਾਰ ਇੱਕ ਨੰਬਰ ਪੱਟੇ ਦੀ ਚੱਲ।
ਹਾਂ ਘੁਲਦਾ ਘਲਦਾ ਨਾ ਇਸ ਕਰਕੇ।
ਭਲਵਾਨੀ ਤੂੰ ਵੀ ਕਰਦਾ ਜੋ ਉਦਾਂ ਹੀ ਕਹਿ ਦਿੰਦੇ ਭਲਵਾਨੀ ਕਰਦਾ ਤੂੰ?
ਏਦਾਂ ਹੀ ਹੋਰ ਭਲਵਾਨੀ ਅਸੀਂ ਵੀ ਕਰਦੇ ਆ।
ਕਰਦਾ ਭਲਵਾਨੀ, ਮੈਂ ਕਹਿੰਦਾ ਨਹੀਂ ਯਾਰ ਭਲਵਾਨੀ ਕਰਦਾ।
ਜਾ ਭਾਬੀ ਨੂੰ ਉਂਗਲਾਂ ਵਿਖਾਈ ਜਾਂਦਾ ਐ ਕਰਕੇ।
ਅੰਬੇ ਤੇਰੀ ਵੀਡੀਓ ਹੀ ਵੇਖ ਕੇ ਕਹਿਣ ਲੱਗੇ ਕਹਿੰਦੇ ਸੌਂਗ ਸੁਣਨਾ ਬਾਈ ਤੋਂ।
ਪਿਆ ਭਰਾ ਸਾਡੇ ਕੋਲ
ਨਹੀਂ ਭਰਾ, ਸੌਂਗ ਸੂੰਗ ਦੇ ਹਲੇ ਅਸੀਂ ਬਿਮਾਰ ਆ, ਸੌਂਗ ਵਾਲਾ ਹਲੇ ਇਹ ਮੂਡ ਚ ਨਹੀਂ ਸੁਣਾਈਦੇ,
ਹਜੇ ਤਾਂ ਕਹਿ
ਸਾਡੇ ਸੌਂਗ
ਸੌਂਗ ਹੋਰ ਮੂਡ ਹੁੰਦੇ।
ਹਜੇ ਹਜੇ ਤਾਂ ਸਰੀਰ ਨਹੀਂ ਬਣਿਆ ਸੁਣਾਉਣ ਵਾਲਾ।
ਅਸੀਂ ਬੰਨਣਾ ਪੈਣਾ ਸਰੀਰ, ਫਿਰ ਗਾਉਣ ਵਾਲਾ ਬਣਨਾ ਸਰੀਰ, ਏਦਾਂ ਨਹੀਂ।
2 ਘੰਟਿਆਂ ਨੂੰ ਜਦੋਂ ਧੁੱਪ ਧੁੱਪ ਲੱਗੀ, ਜਦੋਂ ਬੰਦਾ ਤੇ
ਬਸ। ਨਹੀਂ ਨਹੀਂ ਭਰਾ, ਹੁਣ ਤੇ ਮੈਚ
ਖੇਡਣਾ ਕਿਤੇ ਬਾਈ ਅੱਜ?
ਨਹੀਂ ਨਹੀਂ, ਮੈਚ ਨਹੀਂ ਖੇਡਣਾ ਭਰਾ।
ਖੇਡਣਾ ਕਿਤੇ?
ਪੂਰੀ ਹੁਣ ਰੈਸਟ ਸਿੱਕ ਹੋਏ ਪਏ ਆ। ਖੇਡਾਂਗੇ ਹੁਣ ਆਪਾਂ 5 7 10 ਦਿਨਾਂ ਨੂੰ। ਨਹੀਂ ਨਹੀਂ, 20 ਤੋਂ ਤਾਂ ਨਹੀਂ, ਪਹਿਲਾਂ ਮੈਚ ਖੇਡਣੇ ਪੈਣੇ ਦੋ ਚਾਰ, ਪਰ ਉਦਾਂ ਹੀ ਦੋ ਚਾਰ ਦਿਨ ਰੈਸਟ ਕਰ ਲਈਏ।
20 ਤਰੀਕ ਤੋਂ ਬਾਅਦ ਖੇਡਣੀ, ਉਹ ਠੰਡ ਘੱਟ ਜਾਂਦੀ ਲੋਹੜੀ ਤੋਂ ਬਾਅਦ।
ਮੈਂ ਨਾ ਥੋੜਾ ਠੀਕ ਨਹੀਂ, ਟੈਸਟ ਟੁਸਟ ਜੇ ਕਰਾਏ ਆ ਇਸ ਕਰਕੇ। ਹਾਂ, ਉਦੋਂ ਤਾਂ ਨਹੀਂ ਫਿਰ ਵੱਡੇ ਹੋ ਜਾਂਦੇ, ਇਹ ਤੇ ਗੱਲ ਹੈਗੀ।
ਠੀਕ ਹੈ, ਲੋਹੜੀ ਤੋਂ ਬਾਅਦ ਦਿਨ ਵੀ ਵੱਡੇ ਹੋ ਜਾਂਦੇ।
ਤੂੰ ਕਦੋਂ ਆ ਰਿਹਾ? ਤੂੰ ਕਦੋਂ ਆ ਰਿਹਾ?
ਹੂੰ। ਮੈਂ ਕਿਹਾ ਲੱਗ ਜਾਣੇ ਬਸ ਆ ਕੇ ਫਰਵਰੀ ਦੇ ਲਾਸਟ ਖੇਡਣਾ।
ਵਰਕ ਆ ਗਿਆ? ਵਰਕ ਪਰਮਿਟ
ਆ ਗਿਆ, ਹੋ ਗਿਆ ਕੰਮ ਡਨ ਇਹਦਾ।
ਕਾਹਦਾ ਲਿਆ? ਸਕਿੱਲ ਦਾ ਲਿਆ? ਕਾਹਦਾ ਲਿਆ ਉਹਨੇ? ਸਕਿੱਲ ਦਾ ਹੀ ਆ, ਮੁੜ ਕੇ ਚੇਂਜ ਹੋ ਜੂ।
ਕੱਲ ਦਾ।
ਮੇਰਾ ਆਨਲਾਈਨ,
ਤੂੰ ਕਾਹਦਾ ਲੈ ਗਈ ਤੂੰ?
ਇਹ ਸਾਰਾ
ਮੇਰਾ ਨੀ ਪੁੱਛਿਓ, ਮੇਰਾ ਆਨਲਾਈਨ ਅਪਲਾਈ ਆ, ਮਾਰ ਅਰਦਾਸ ਕਰ ਦੋ ਸਾਰੇ ਜਣੇ ਆ ਜਾਵੇ।
ਆ ਜੂਗਾ ਬੰਦਾ ਸਹੀ, ਬੰਦੇ ਦੇ ਮਨ ਤਨ ਤੇ
ਆ ਜਾਣਾ। ਨਹੀਂ ਨਹੀਂ
ਆ ਜੂ ਆ ਜੂ।
ਸਾਰਾ ਕੁਝ ਹੋ ਜਾਂਦਾ।
ਯਾਰ, ਸਾਨੂੰ ਜਿਹੜਾ ਰਿਫਿਊਜ਼ ਕਰਤਾ ਨਾ ਅਮਰੀਕਾ ਤੋਂ, ਮੈਨੂੰ, ਭੂਰੀ ਨੂੰ ਤੇ ਅਮਰਤ ਨੂੰ, ਹਾਏ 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 ਹਾਏ, ਦੁੱਖ।
ਆ ਆ ਜੂਗੇ,
ਮੈਂ ਤਾਂ ਜੀ ਕਰਦਾ ਮੈਡਮ ਨੂੰ ਮਾਰਦਾ, ਉਹ ਮੈਡਮ ਮਾਰਦਾ ਗੋਰੀ।
ਆ ਜਾਣਗੇ।
ਕਿਉਂ ਭੂਰੀ ਓਏ?
ਸਾਰਿਆਂ ਦਾ ਭੱਠਾ ਮੈਂ ਬਾਹਰ।
ਉਹ ਜਿਹੜੀ ਮੈਡਮ ਉਹ ਜਿਹੜੀ ਭੈਣ ਚੋ ਬਾਹਲੀ ਗੰਦੀ ਆ।
ਤੇਰੀ ਉਮਰ ਕਿੰਨੀ ਬਾਈ?